ਖਟੇ ਨਾ ਜਾਏ ਪੁਰ ਸਤ ਗੁਰ ਦੀ ਆਦਖਾਏ ਕਿਹਤਾਂ ਨਾ ਖਟ ਨਾਨ ਖਟੇ ਨਾ ਜਾਏ ਪੁਰ ਸਤ ਗੁਰ ਦੀ ਆਦਖਾਏ ਆਪਣੇ ਸਤ ਗੁਰ ਕੋ ਸਦ ਬਲ ਜਾ ਗੁਰ ਕਿਰਪਾ ਤੇ ਹਰ ਮਨ ਵਿਸਾਈ ਸੇਤਨਵੰਤ ਹਰ ਨਾਮ ਲਿਵ ਲਾਈ ਗੁਰ ਪੂਰੇ ਹਰ ਧੰਨ ਕਰਿ ਰਸਿਆ ਹਰ ਕਿਰਪਾ ਦੇਵ ਸੇਵਨਿਆ ਰਹਾਉ ਹਉ ਗੁਣ ਕਾ ਉਰੇ ਦੇਸ ਸਮਾਏ ਉਰੇ ਕੁਰਕ ਸਹਜ ਸੁਭਾਏ ਉਰੇ ਕਰਤੀ ਸੱਚੀ ਬਾਣੀ ਸੁਖ ਮਾਰੇ ਅੰਤਰ ਸਹਜ ਸੁਆਣੀ ਇਕ ਅਚਰਜ ਜਨ ਦੇਖੋ ਪਹਾਏ ਦੁਬਦਾ ਪਾਰ ਹਰ ਮਨ ਵਿਸਾਈ ਨਾਮ ਅਮੋਲਕ ਨਾ ਪਾਇਆ ਜਾਏ ਗੁਰਪਤਸਾਨ ਬਸੇ ਬਨਿਆਏ ਸਭ મે ਵਸੇ ਪ੍ਰਭ ਇੱਕੋ ਸੋਲੇ ਗੁਰਮਤਿ ਘਟ ਪਰਗਟ ਹੋਏ ਸਹਜ ਪ੍ਰਸ਼ਾਨਾ ਨਾਨਕ ਨਾਮ ਮਿਲੇ ਮਨ ਮੰਨੇਆ ਸਹਿਜ ਜਿਨ ਪ੍ਰਭ ਜਾਣ ਪ੍ਰਸ਼ਾਨਾ ਨਾਨਕ ਨਾਮ ਮਿਲੇ ਮਨ ਮੰਨੇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ